ਪੰਛੀ ਉਰੇ ਚੋਗਾ ਚੱਗਦੇ ਨੇ। ਜਿਵੇਂ ਰੋਟੀ ਬਚ ਜਾਂਦੀ ਆ ਦੁਪਹਿਰ ਵੇਲੇ, ਲੰਚ ਕਰਕੇ ਹਟੇ ਆ, ਫਿਰ ਇੱਕ ਅੱਧੀ ਰੋਟੀ ਪਾ ਦਈਦੀ ਇਹਨਾਂ ਨੂੰ ਵਿਚਾਰਿਆਂ ਨੂੰ। ਇਹਨਾਂ ਨੇ ਪੱਕਾ ਉਰੇ ਆ ਕੇ ਬਹਿਣਾ ਹੀ ਬਹਿਣਾ। ਸਿਆਲਾਂ ਦੇ ਵਿੱਚ ਇਹ ਉਰੇ ਦਾਣਾ ਪਾਣੀ ਵੀ ਉਰੇ ਪੀਂਦੇ ਨੇ, ਦਾਣਾ ਵੀ ਉਰੇ ਖਾਂਦੇ ਨੇ। ਬਹੁਤ ਵਧੀਆ ਇਹਨਾਂ ਦਾ। ਵੇਖੋ ਕਿੰਨੇ ਬੈਠੇ ਨੇ। ਮੈਂ ਦੂਰ ਖੜਾ ਵਾਂ ਤਾਂ ਕਰਕੇ, ਜੇ ਮੈਂ ਨੇੜੇ ਗਿਆ ਇਹਨਾਂ ਨੇ ਉੱਡ ਜਾਣਾ। ਕਿੰਨੇ ਵਧੀਆ ਲੱਗਦੇ ਨੇ ਵਿਚਾਰੇ, ਪਿਆਰੇ ਪਿਆਰੇ। ਸਾਡਾ ਡਰਾਈਵਰ ਆ ਸਾਨੂੰ ਲੈ ਕੇ ਆਉਣ ਵਾਲਾ।
ਕਿਵੇਂ ਆ ਜੀ?
ਵਧੀਆ। ਇੱਕ ਆ ਬਾਬਾ ਜੀ ਨੇ ਸਾਡੇ ਨਾਲ, ਲੋਕੇਸ਼ਨ ਦੱਸਣ ਵਾਲੇ ਬਾਬੇ।
ਉਹ ਵਧੀਆ ਹੋਣ ਲੱਗਿਆ।
ਸ਼ੁਰੂ ਤੋਂ ਬੋਲੋ ਵੀ ਪਹਿਲਾਂ ਕਿੱਥੇ ਜਾਣਾ, ਬਾਅਦ 'ਚ ਕਿੱਥੇ ਜਾਣਾ।
ਅੱਜ ਅਸਾਂ ਪਹਿਲਾਂ ਚੱਲੇ ਆ ਸ੍ਰੀ ਦਮਦਮਾ ਸਾਹਿਬ ਤੇ ਮੁੜਦੇ ਹੋਏ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਜਾਣਾ ਤੇ ਉਸ ਤੋਂ ਬਾਅਦ ਚ ਜਾਵਾਂਗੇ ਟਾਹਲੀਆਂ ਸਾਹਿਬ ਤੇ ਉਦੋਂ ਫਿਰ ਵਾਪਸੀ
ਮੁੜਦੇ ਹੋਏ।
ਬਸ।
ਸ੍ਰੀ ਸੋਮਾਸਰ ਸਾਹਿਬ।
ਠੀਕ। ਲਓ ਵੀ, ਇਹ ਤੋਰੀਆਂ ਦੇ ਵੀ ਖੇਤ ਨੇ, 5-6 ਕਿੱਲੇ ਲੱਗੇ ਹੋਏ ਨੇ।
ਕਿਹੜਾ ਏਰੀਆ ਪੈਂਦਾ ਜੀ ਇਹ? ਕਿਹੜਾ ਏਰੀਆ ਪੈਂਦਾ ਹੈ?
ਇਹ ਪੈਂਦਾ ਜੀ ਤਲਵੰਡੀ ਸਾਬੋ ਜੀ।
ਤਲਵੰਡੀ ਜੀ ਪੈਂਦਾ ਹੈ। ਤਾਂ ਕਿੰਨੀ ਕੁ ਦੂਰ ਉੱਥੇ ਚੱਲੇ ਆ, ਕਿੰਨੀ ਕੁ ਦੂਰ ਹੈ ਇੱਥੋਂ?
ਬੈਠੀ ਹੋਈ ਸੰਗਤ ਦੇ ਵੱਲ, ਸਾਡੇ ਸਾਰਿਆਂ ਦੇ ਵੱਲ ਸਤਿਗੁਰਾਂ ਨੇ ਹੱਥ ਕਰਕੇ ਤੇ ਫਿਰ ਉਹਨਾਂ ਨੂੰ ਪੁੱਛਿਆ ਗਿਆ ਕਿ ਗੁਰੂ ਸਾਹਿਬ ਜੀ, ਵੀ ਸਾਡੀ ਔਲਾਦ।
ਪਿਆਰੇ ਸਾਧ ਸੰਗਤ, ਉਹ ਆਪੇ ਹੀ ਬਖਸ਼ਣ ਵਾਲੇ ਹਨ। ਆਓ ਪਿਆਰੇ ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਜੀ ਆਪ ਨਾਮ ਜਪੋ ਸਤਿ ਨਾਮ ਵਾਹਿਗੁਰੂ ਜੀ, ਜਪੋ ਸਤਿ ਨਾਮ ਵਾਹਿਗੁਰੂ।
ਹੋਏ ਸੁਜਾਤਾ ਨਾਨਕਾ ਸੋ ਕਿਉ ਚਿਰ ਪਾਏ। ਅੰਧੇ ਨਾ ਅੱਖੀਆਂ ਜਿਨ ਮੁਖ ਹੋਵੈ ਨਾਹੀ। ਅੰਧੇ ਤੇ ਨਾਨਕਾ ਖਸਮ ਤੇ ਜਾਏ। ਮਹਲਾ ਦੂਜਾ। ਸਾਹਿਬ ਬੇਅੰਤਾ ਜੋਗੀਆ ਕਰੇ ਸੁਜਾਤਾ ਹੋਏ। ਜਿਹਾ ਜਾਣੈ ਤੇਹੋ ਵਰਤੈ, ਜੇ ਕੋ ਆਖੈ ਕੋਇ। ਜਿਥੇ।
ਵਰਤ ਨ ਜਾਪੇ ਆਪੇ ਵਰਤੋਂ ਜਾਣਾ, ਨਾਨਕ ਬਾਹਰ ਕਿਉ ਲੈ ਸਕੇ।
ਲਓ ਜੀ, ਆਪਾਂ ਪਹੁੰਚ ਗਏ ਟਾਹਲੀ ਸਾਹਿਬ, ਪਾਤਸ਼ਾਹੀ ਦਸਵੀਂ, ਰਾਏਕੋਟ। ਦਿਓ ਦੁਆਰ ਸਾਨੂੰ ਬਾਰ ਜੀ, ਸਾਨੂੰ ਸਾਰੇ ਮਿਲਣੇ।
ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਆਪਣੇ ਸੇਵਕ ਕੀ
ਆਪੇ ਰਾਖੈ, ਆਪੇ ਨਾਮ ਜਪਾਵੈ।
ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ।
ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ।
ਆਪੇ ਨਾਮ ਜਪਾਵੈ।
ਲਓ ਜੀ, ਆਪਾਂ ਲੱਗੇ ਆਂ ਛੱਲੀ ਖਾਣ, ਤੁਸੀਂ ਵੀ ਖਾਣੀ ਆ ਤਾਂ ਆ ਜਾਓ। ਤੇ ਵਲੌਗ ਪੈਣਾ ਕੱਲ੍ਹ ਨੂੰ ਜਾਂ ਅੱਜ ਰਾਤ ਨੂੰ ਪਾ ਦਾਂਗੇ। ਤੇ ਤੁਹਾਨੂੰ ਆਪਾਂ ਮਿਲਦੇ ਆਂ ਛੱਲੀ ਖਾ ਕੇ। ਹਾਂਜੀ।
ਦੇਖੋ ਜੀ, ਮੈਂ ਛੱਲੀ ਲੈ ਲਈ, ਹੁਣ ਮੈਂ ਛੱਲੀ ਖਾ ਰਿਹਾ।
ਹਾਂ, ਬਸ ਇਹੀ ਕੁਛ ਹੁੰਦਾ ਇਹਦੇ 'ਚ, ਹੋਰ ਕੀ ਹੁੰਦਾ ਯਾਰ। ਆ ਲਓ ਜੀ, ਅੱਜ ਦੋਏ ਭਰਾਵਾਂ ਅਸੀਂ ਛੱਲੀ ਲੈ ਕੇ ਆ ਗਏ।
ਖਾਣੀ ਆ?
ਛੱਲੀ ਖਾਵਾਂਗੇ। ਤੁਸੀਂ ਜਦੋਂ ਰਾਤ ਨੂੰ ਦੇਖਣਾ ਵਾ, ਉਦੋਂ ਹੀ ਲਾਲਾਂ ਸਿੱਟਣੀਆਂ ਨੇ।
ਦੇਖੋ ਜੀ ਉਹ।
ਬੋਲੋ ਹੁਣ, ਬੋਲ।
ਕੀ ਹਾਲ ਚਾਲ ਦੋਸਤੋ?
ਵਧੀਆ ਵਧੀਆ।
ਹੋਰ ਸਾਰੇ ਵਧੀਆ ਜੀ?
ਓਕੇ ਰਿਪੋਰਟ।
ਆਇਆ।
ਆ ਕਿਹੜਾ?
ਬਾਟੀ ਸਾਰੇ ਬੈਠੇ ਸਾਡੇ ਮੂਹਰੇ।
ਬੋਲ ਇਹਨੂੰ।
ਬਾਟੀ ਸਰ।
ਬੰਟੀ ਸਰ, ਕੀ ਹਾਲ ਨੇ? ਸਤਿ ਸ਼੍ਰੀ ਅਕਾਲ।
ਕਿੱਥੇ ਕੁ ਪਹੁੰਚ ਗਏ ਆਪਾਂ?
ਉਹੀ ਜਗ੍ਹਾ ਤੇ ਆਪਾਂ। ਹੋਰ ਕਿਹੜਾ ਬੈਠਾ ਇੱਧਰ? ਚੰਗਾ ਦਿਖਾ ਮੂੰਹ ਇੱਧਰ ਨੂੰ। ਹੋਰ ਵੀਰੇ, ਠੀਕ ਠਾਕ? ਉਹ ਪਰੇ ਬੈਠਾ, ਮਾਰੀ ਬਾਈ। ਕਿਵੇਂ ਆ ਇੱਟਾਂ?
ਉਹ ਜਾਇਓ ਜੇ ਜਾ ਕੇ ਆਉਣਾ, ਮੈਂ ਬਾਅਦ ਚ ਨਹੀਂ ਰੋਕਣੀ ਕਿਤੇ। ਬਹੁਤ ਬਾਟ ਆ ਜੇ।
ਉਹ ਬਾੜ ਆ ਹਜੇ। ਸਤਿ ਸ੍ਰੀ ਅਕਾਲ।
ਠੀਕ ਆ, ਕਿਵੇਂ ਆ?
ਵਧੀਆ ਵਧੀਆ, ਠੀਕ ਆ।
ਹੁਣ ਬਣਾ ਵੀਡੀਓ ਜਿਹੜੀ ਬਣਾਉਂਦਾ।
ਤੂੰ ਖੁਸ਼ ਰਹਿ, ਤੂੰ ਨਾ ਸਿੱਧਾ ਹੋ, ਤੂੰ ਨਾ ਰੁੱਸ ਕੇ ਜਾਵੇਂ। ਆ ਲੋ ਜੀ, ਹੁਣ ਆਪਾਂ ਪੀਣ ਲੱਗੇ ਆਂ ਸ਼ਰਧਾਈ। ਹੁਣ ਜਾਵਾਂਗੇ ਫਿਰ ਆਪਾਂ ਟਾਹਲੀ ਸਾਹਿਬ ਮੱਥਾ ਟੇਕਣ, ਉਦੂੰ ਬਾਅਦ ਚ।